ਹਰ ਪੰਦਰਾਂ ਦਿਨ ਬਾਅਦ ਗੁਰਦਾਸਪੁਰ ਤੋਂ ਧਿਆਨਪੁਰ, ਸ਼੍ਰੀ ਬਾਬਾ ਲਾਲ ਜੀ ਧਿਆਨਪੁਰ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਜਿੰਦਾਬਾਦ, ਜਿੰਦਾਬਾਦ। ਭਾਜੀ ਉਧਰ।
मेरे सरकार आए हैं, अवध में राम आए हैं, मेरे सरकार आए हैं, अवध में राम आए हैं, मेरे सरकार आए हैं, अवध में राम आए हैं, मेरे सरकार आए हैं, मेरे सरकार आए हैं। लगी कुटिया में दुल्हन सी, लगी कुटिया में दुल्हन सी, अवध में राम आए।
कहते हैं एक बार जब भगवान श्री राम ने देखा जा रहा है तो पत्थरों पर श्री राम लिख रहा है और वो तैरने लग जाते हैं। तो एक दिन क्या किया भगवान ने, उठाया और वो अपने हाथों से उस सागर के अंदर छोड़ दिया। हनुमान जी छुप कर इस घटना को देख रहे थे। और क्या करते हैं, हम भी कोई कार्य करते हैं तो भगवान श्री राम मनुष्य रूप में आए हैं, वो भी मनुष्यों जैसी लीलाएं करते हैं। हम क्या करते हैं, हमसे कोई कार्य में गड़बड़ हो जाए, सही छोड़ते वो डूब जाता है और वो आसपास देखते हैं किसी ने देखा तो नहीं है, तो उनकी नजर पड़ जाती कि हनुमान जी देख रहे हैं। अब हनुमान जी भी कि हमने पत्थर छोड़ा और वो डूब गया, तो हमारी बड़ी निंदा होगी संसार में कि खुद भगवान ने पत्थर छोड़ा वो डूब गया।
तो हनुमंत जी कहते हैं, प्रभु मैं तो सोचूंगा कि देखो देखो मेरे राम ने पत्थर छोड़ा तो वो डूब गया। इससे तो आपकी ख्याति इस संसार को पता चल जाएगी, आपकी वास्तविकता इस संसार के सामने आ जाएगी। क्या वास्तविकता? कि जिसे भगवान श्री राम के हाथों से जो छूट जाता है वो डूब जाता है, और जिस भगवान श्री राम का नाम के नाम का आश्रय ले लिया वो इस संसार के अंदर भव सागर के अंदर तैर जाता है। ये प्रभु की लीला है। इसीलिए इसका मात्र ये नहीं है कि वो एक अच्छे राजकुमार थे, मर्यादा पुरुषोत्तम थे, उनके अंदर भगवान श्री राम के व्यक्तित्व में हर एक वो गुण पाया जाता है जो एक उच्च कोटि के अति मानस के अंदर जो होना चाहिए, मानवीयता की एक जो हद तक होना चाहिए, वो हर एक गुण वो अपनी लीलाओं के माध्यम से हमें सिखाते हैं। हर एक गुण, हर प्रकार के। कहते हैं कि भगवान।
ਅੱਜ ਬੜਾ ਖੁਸ਼ੀ ਦਾ ਮੁਕਾਮ ਹੈ ਕਿ ਜਿਹੜੇ ਸਾਡੇ ਸ਼ਹਿਰ ਦਾ ਦਿਲ ਆ, ਜਿਹਨੂੰ ਆਪਾਂ ਝੂਲਾ ਮਹਿਲ ਕਹਿੰਦੇ ਆ, ਉਹਦੇ ਸ਼ਿਵ ਮੰਦਰ ਦੇ ਵਿੱਚ ਔਰ ਪਾਰਕ ਦੇ ਵਿੱਚ ਅਸੀਂ ਅੱਜ ਖੜੇ ਹੋਏ ਆ। ਔਰ ਮੈਨੂੰ ਅੱਜ ਦੱਸਦਿਆਂ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਇੱਥੇ ਜਿਹੜੀ ਇੱਕ ਮੰਗ ਸੀਗੀ ਕਿ ਇੱਥੇ ਇੱਕ ਸੋਹਣਾ ਕਮਿਊਨਿਟੀ ਹਾਲ ਬਣਾਇਆ ਜਾਵੇ ਔਰ ਇਸ ਏਰੀਏ ਨੂੰ ਤਾਂ ਵਧੀਆ ਤਰੀਕੇ ਦੇ ਨਾਲ ਸੁੰਦਰੀਕਰਨ ਕੀਤਾ ਜਾਵੇ, ਔਰ ਅੱਜ ਪੰਜਾਬ ਸਰਕਾਰ ਵੱਲੋਂ ਸੋਲਾਂ ਲੱਖ ਤੇ ਬਾਹਠ ਹਜ਼ਾਰ ਰੁਪਏ ਦੇ ਕਰੀਬ ਇਹਦੇ ਤੇ ਖਰਚ ਆਇਆ। ਬਹੁਤ ਖੂਬਸੂਰਤ ਹਾਲ ਬਣਿਆ ਔਰ ਇੱਥੇ ਇੱਕ ਬਹੁਤ ਮੁਸ਼ਕਲ ਸੀ, ਰਸਤੇ ਦੇ ਵਿੱਚ ਬਿਜਲੀ ਦੇ ਖੰਭੇ ਸਨ, ਜਿਹਨੂੰ ਉੱਤੋਂ ਪਿੱਛੇ ਕਰਕੇ ਉਹਦਾ ਰਸਤਾ ਉਹ ਵੀ ਕਲੀਅਰ ਕੀਤਾ ਗਿਆ। ਔਰ ਅੱਜ ਇੱਥੇ ਅਸੀਂ ਮਿਲ ਕੇ ਭਜਨ ਸੰਧਿਆ ਦਾ ਪ੍ਰੋਗਰਾਮ ਹੋਇਆ ਔਰ ਜਿਹੜਾ ਸਾਡੀ ਬਹੁਤ ਸਤਿਕਾਰਤ ਸੰਸਥਾ ਦਿਵਿਆ ਜੋਤੀ ਜਾਗਰਿਤ ਸੰਸਥਾ, ਉਹਨਾਂ ਦੇ ਵੱਲੋਂ ਭਜਨ ਸੰਧਿਆ ਕੀਤੀ ਗਈ ਆ। ਔਰ ਮੈਂ ਅੱਜ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕ ਵੀ ਦੇਣਾ ਕਿ ਇੱਕ ਐਸੀ ਮੰਗ ਸੀ ਜਿਹੜੀ ਕਈ ਸਾਲਾਂ ਤੋਂ ਸੀਗੀ, ਔਰ ਜਿਸ ਵਕਤ ਮੈਂ ਦੋ ਸਾਲ ਪਹਿਲਾਂ ਜਨਮ ਅਸ਼ਟਮੀ ਦੇ ਪ੍ਰੋਗਰਾਮ ਤੇ ਆਇਆ ਔਰ ਉਸ ਵਕਤ ਕਿਹਾ ਜੀ ਇੱਥੇ ਇੱਕ ਸ਼ੈੱਡ ਪਾ ਦਿਓ ਸਟੇਜ ਉੱਤੇ। ਪਰਮੇਸ਼ਵਰ ਦੀ ਕਿਰਪਾ ਹੋਈ, ਕਰਨ ਵਾਲਾ ਪਰਮਾਤਮਾ ਹੈ, ਉਸ ਈਸ਼ਵਰ ਦੀ ਮਿਹਰ ਦੇ ਨਾਲ ਪੰਜਾਬ ਸਰਕਾਰ ਵੱਲੋਂ ਸਾਡੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਨੇ ਸੋਲਾਂ ਲੱਖ ਬਾਹਠ ਹਜ਼ਾਰ ਰੁਪਈਆ ਜਿਹੜਾ ਐਸਟੀਮੇਟ ਪੀ ਡਬਲਿਊ ਡੀ ਦਾ ਬਣਿਆ ਸੀਗਾ, ਉਹਦੇ ਮੁਤਾਬਕ ਉਹ ਪੈਸੇ ਜਾਰੀ ਕਰਤੇ। ਔਰ ਜਿਹੜੇ ਇਲੈਕਟ੍ਰੀਸਿਟੀ ਨੂੰ ਰਸਤਿਆਂ ਨੂੰ ਠੀਕ ਕਰਨਾ ਸੀਗਾ, ਉਹਦਾ ਵੀ ਤਕਰੀਬਨ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਬਿਜਲੀ ਬੋਰਡ ਨੂੰ ਜਮ੍ਹਾਂ ਕਰਾਇਆ ਗਿਆ। ਔਰ ਅੱਜ ਇਹ ਹਾਲ ਸਾਰਾ ਤਿਆਰ ਹੋ ਗਿਆ। ਇੱਕ ਪਾਸੇ ਪਾਰਕ ਆ, ਦੂਸਰੇ ਪਾਸੇ ਮੰਦਿਰ ਆ। ਸੋ ਪਰਮੇਸ਼ਵਰ ਦੀ ਕਿਰਪਾ, ਲੋਕ ਇੱਥੇ ਆ ਕੇ ਧਰਮ ਕਰਮ ਦੇ ਕੰਮ ਕਰਦੇ ਨੇ, ਰੂਹਾਨੀਅਤ ਦੇ ਨਾਲ ਜੁੜਦੇ ਨੇ। ਔਰ ਮੈਂ ਸਮਝਦਾ ਵੀ ਸਾਨੂੰ ਜਿੱਥੇ ਜਿੱਥੇ ਅਸੀਂ ਬੈਠੇ ਆ, ਜਿਹੜੀ ਜਿਹੜੀ ਜ਼ਿੰਮੇਵਾਰੀ ਤੇ ਆ, ਉੱਥੇ ਚੰਗੇ ਕਰਮ ਕਰਨੇ ਚਾਹੀਦੇ ਨੇ, ਚੰਗੀ ਸੋਚ ਰੱਖਣੀ ਚਾਹੀਦੀ ਆ, ਤਾਂ ਹੀ ਮੈਂ ਸਮਝਦਾ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਸਕਦੀ ਆ। ਅੱਜ ਮੈਂ ਮੁਬਾਰਕ ਦੇਣਾ ਇੱਥੋਂ ਦੀ ਮੰਦਿਰ ਕਮੇਟੀ ਨੂੰ ਔਰ ਖਾਸ ਕਰਕੇ ਸਾਡੇ ਤਿਲਕ ਰਾਜ ਜੀ ਸੇਮੀ ਪ੍ਰਧਾਨ ਜੀ, ਜਿਨ੍ਹਾਂ ਦੇ ਪਰਿਵਾਰ ਦਾ ਬਹੁਤ ਵੱਡੀ ਕੰਟਰੀਬਿਊਸ਼ਨ ਆ ਇਹਨੂੰ ਇਹਦੀ ਸਾਰੀ ਉਸਾਰੀ ਲਈ, ਔਰ ਨਾਲ ਹੀ ਸਾਡੇ ਸਾਡੇ ਕਾਉਂਸਲਰ ਸਾਹਿਬ ਭਾਸਕਰ ਜੀ, ਜਿਨ੍ਹਾਂ ਦੇ ਮੈਡਮ ਐਮ ਸੀ ਵੀ ਨੇ, ਤੇ ਨਾਲ ਹੀ ਸਾਰੇ ਅ, ਜੋਗੇਸ਼ਵਰ ਜੀ ਔਰ ਬਾਕੀ ਸਾਰੀ ਟੀਮ। ਅੱਜ ਉਚੇਚੇ ਤੌਰ ਤੇ ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਜੀ ਵੀ ਅੱਜ ਆਏ ਨੇ। ਸੋ ਅਸੀਂ ਸਾਰਿਆਂ ਨੇ ਮਿਲ ਕੇ, ਔਰ ਮੈਂ ਇਸ ਗੱਲ ਦਾ ਵੀ ਅ, ਸ਼ੁਕਰਗੁਜ਼ਾਰ ਹਾਂ ਕਿ ਜਿੰਨੇ ਸਾਰੇ ਮਹੇਸ਼ ਜੀ ਨੇ, ਜਿੰਨੀ ਸਾਰੀ ਟੀਮ ਆ, ਇਕੱਲੇ ਦਾ ਨਾਂ ਨਾ ਲੈਂਦਾ ਹੁੰਦਾ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸਾਰਾ ਕੰਮ ਕਰਾਇਆ। ਔਰ ਮਹਿਕਮਾ ਪੀ ਡਬਲਿਊ ਡੀ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬੜੀ ਅ, ਜਾਨ ਲਾ ਕੇ, ਮਿਹਨਤ ਕਰਕੇ, ਔਰ ਠੇਕੇਦਾਰ ਸਾਹਿਬ ਨੇ ਵੀ ਇਹਨੂੰ ਚੰਗਾ ਕੰਮ ਸਮਝ ਕੇ ਪੂਰੀ ਜਾਨ ਪਾਈ ਆ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ, ਔਰ ਇਹ ਇਲਾਕਾ ਹਮੇਸ਼ਾ ਵਸਦਾ ਵਸਦਾ ਰਹੇ। ਇਹ ਸਾਡੇ, ਜਿਵੇਂ ਮੈਂ ਪਹਿਲਾਂ ਕਿਹਾ, ਇਤਿਹਾਸਿਕ ਏਰੀਆ, ਮਹੰਤ ਪਰਿਵਾਰ ਜਿਨ੍ਹਾਂ ਨੇ ਸਾਡਾ ਇਹ ਸ਼ਹਿਰ ਵਸਾਇਆ, ਉਹ ਇੱਥੋਂ ਹੈਗੇ। ਇਤਿਹਾਸਿਕ ਸਾਰੀਆਂ ਗੱਲਾਂ ਨੇ। ਇੱਕ ਪਾਸੇ ਸ਼ਿਵਾ ਦਾ ਮੰਦਿਰ ਆ ਔਰ ਦੂਸਰੇ ਪਾਸੇ ਅ, ਗੁਰਦੁਆਰਾ ਸਾਹਿਬ ਹੈ। ਸੋ ਬਹੁਤ ਰੂਹਾਨੀਅਤ ਦਾ ਇੱਕ ਸੈਂਟਰ ਆ। ਅਕਾਲ ਪੁਰਖ ਕਿਰਪਾ ਕਰੇ, ਸਾਰਿਆਂ ਦੇ ਆਸ਼ੀਰਵਾਦ ਭਰਿਆ ਹੱਥ ਭਰਿਆ।
ਸਾਰਿਆਂ ਦਾ ਹੁੰਦਾ ਸੀ ਛੱਡਿਆ ਜਿਹੜੀ ਸਾਰੀ ਗੱਲ ਹੋਈ ਆ। ਫਿਰ ਅਗਰ ਮੈਂ ਰਿਪੀਟ ਕਰਨਾ, ਜਨਮ ਅਸ਼ਟਮੀ ਨੂੰ ਬਹਿਲ ਸਾਹਿਬ ਨੂੰ ਇਨਵਾਈਟ ਕੀਤਾ ਗਿਆ ਸੀ ਝੂਲਾ ਮਹਿਲ ਤੇ ਆਣ ਕੇ ਛੋਟੀ ਜਿਹੀ ਰਿਕੁਆਇਰ ਰਹੀ ਹੋਈ ਵੀ ਇੱਕ ਛੋਟੀ ਸ਼ੈੱਡ ਪਾ ਦਿਓ ਸ਼ਨੀ ਮੰਦਿਰ ਦੇ ਉੱਪਰ। ਤੇ ਉਹ ਮੈਂ ਪੁੱਛਿਆ ਬਹਿਲ ਸਾਹਿਬ ਨੇ ਕਿੰਨੀ ਲਾਗਤ ਆ? ਮੈਂ ਕਿਹਾ ਸਰ ਲੱਖ ਡੇਢ ਲੱਖ ਰੁਪਏ ਲੱਗਣਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਮੈਨੂੰ, ਮੈਂ ਕਿਹਾ ਮੈਂ ਐਸਟੀਮੇਟ ਬਣਾ ਕੇ ਦਿੰਦਾ ਜੀ। ਐਸਟੀਮੇਟ ਬਣ ਗਿਆ ਪੌਣੇ ਸਤਾਰਾਂ ਲੱਖ ਰੁਪਏ ਦਾ। ਤੇ ਮੈਂ ਸਰ ਇਹ ਚੱਕਰ ਹੈ, ਜਗ੍ਹਾ ਸਾਡੇ ਕੋਲ ਹੈਗੀ ਆ, ਇੱਕ ਹਾਲ ਬਣ ਜੇ, ਸਾਰੇ ਲੋਕਾਂ ਸੇ ਕੰਮ ਆਏਗਾ। ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਤੂੰ ਮੈਨੂੰ ਐਸਟੀਮੇਟ ਦੇ, ਮੈਂ ਪੈਸੇ ਪਾਸ ਕਰਾ ਕੇ ਤੇ ਕੰਮ ਸ਼ੁਰੂ ਕਰਾ ਦਿੰਦੇ ਆ। ਚਲੋ ਉਸ ਤੋਂ ਬਾਅਦ ਥੋੜੀ ਬਹੁਤੀ ਪ੍ਰੋਬਲਮ ਆਈਆਂ ਵਾ, ਬਿਜਲੀ ਦੇ ਖੰਭੇ ਬਹੁਤ ਤਿੰਨ ਖੰਭੇ ਦੇ ਵਿੱਚ ਹੈਗਾ, ਉਹੀ ਐਸਟੀਮੇਟ ਢਾਈ ਲੱਖ ਰੁਪਏ ਬਣ ਗਿਆ। ਮੈਨੂੰ ਡਾਂਟ ਵੀ ਪਈ ਇਹਨਾਂ ਅੱਗੋਂ ਵੀ ਯਾਰ ਤੂੰ ਕੰਮ ਕਰਨ ਤੋਂ ਬਾਅਦ ਦੇਖਦਾ ਕੁਛ ਨਹੀਂ ਹੈਗਾ। ਤੇ ਚਲੋ ਢਾਈ ਲੱਖ ਰੁਪਏ ਜੁਗਾੜ ਵੀ ਇਹਨੇ ਬਣਾਇਆ। ਮੈਂ ਕਹਿੰਦਾ ਨਹੀਂ ਕਰ ਦਿੰਦੇ ਇਕੱਠੇ, ਕੋਈ ਗੱਲ ਨਹੀਂ। ਕਹਿੰਦੇ ਨਾ ਜੀ, ਢਾਈ ਲੱਖ ਹੀ ਅਸੀਂ ਸਰਕਾਰ ਨੂੰ ਦਵਾਵਾਂਗੇ। ਉਹ ਖੰਭੇ ਉਹ ਉੱਧਰ ਲੱਗੇ ਪਏ ਤਿੰਨੇ ਤਿੰਨੇ ਜੀ, ਜਿਹੜਾ ਸਾਰੀ ਜ਼ਿੰਦਗੀ ਕੰਮ ਨਹੀਂ ਹੋ ਸਕਦਾ ਸੀ। ਤੋ ਇਸ ਕਰਕੇ ਕਦੀ ਜਿੰਨੀ ਵਾਰੀ ਡਿਮਾਂਡ ਰੱਖੀ ਆ, ਉਹ ਪ੍ਰਮਾਤਮਾ ਦੀ ਕਿਰਪਾ ਨਾਲ ਬਹਿਲ ਸਾਹਿਬ ਨੇ ਮੇਰੇ ਪਿੱਠ ਤੇ ਪੂਰਾ ਆਸ਼ੀਰਵਾਦ ਆਪਣਾ ਰੱਖਿਆ ਵਾ, ਉਹ ਅੱਗੇ ਵੀ ਰੱਖਣਗੇ। ਉਹ ਮੁਹੱਲਾ ਵਾਸੀ ਸਰ ਖੜੇ ਆ, ਕਦੀ ਵੀ ਮੁਹੱਲਾ ਵਾਸੀ ਕਿਸੇ ਕਿਸੇ ਦੀ ਕੰਪਲੇਂਟ ਹੁੰਦੀ ਆ, ਕੁਛ ਹੁੰਦਾ ਵਾ, ਚੌਵੀ ਘੰਟੇ ਮੈਂ ਮੈਂ ਮਨੀਸ਼ ਆ, ਛੋਟੂ ਇੱਥੇ ਆ, ਬਹਿਲ ਸਾਹਿਬ ਆ ਗਏ ਆ, ਜਿੱਦਾਂ ਮਰਜ਼ੀ ਸਾਡੇ ਕੋਲ ਕੰਮ ਲਿਆਓ ਜੀ, ਸਾਰੇ ਕੰਮ ਕਰਾਂਗੇ। ਬਹੁਤ ਮਿਹਰਬਾਨੀ।